ਬਾਣੀ ਨਾਮਦੇਵ ਜੀ ਕੀ ਰਾਮਕਲੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆ ਨੀਲੇ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਧੇ ਭਰਮੀਅਲੇ।
ਕਹਿੰਦੇ ਕਾਗਜ਼ ਲਿਆਂਦਾ, ਉਹਦਾ ਪਤੰਗ ਕੱਟ ਲਿਆ, ਗੁੱਡੀ ਪਤੰਗ ਨੂੰ ਕਹਿੰਦੇ ਨੇ,
ਅੱਛਾ ਜੀ, ਗੁੱਡੀ, ਹਾਂਜੀ
ਗੁੱਡੀ ਪਤੰਗ
ਠੀਕ ਹੈ ਜੀ।
ਬਣਾ ਲਿਆ ਤੇ ਆਕਾਸ਼ ਦੇ ਵਿੱਚ ਉਹਨੂੰ ਛੱਡ ਦਿੱਤਾ, ਉਹ ਘੁੰਮਦਾ ਫਿਰਦਾ ਆਕਾਸ਼ ਤੇ,
ਅੱਛਾ ਜੀ,
ਪਰ ਵੀ ਪਰ ਵੀ ਲੈ ਐ ਚੱਕਰ ਕੱਟਦਾ ਆਕਾਸ਼ ਹਵਾ ਨਾਲ,
ਹਾਂ ਹਾਂ
ਚੜਾਤਾ ਆਕਾਸ਼ ਨੂੰ ਕਹਿੰਦੇ ਪਤੰਗ।
ਠੀਕ ਹੈ ਜੀ। ਪੰਚ ਜਨਾਂ ਸਿਉ ਬਾਤ ਬਤਊਆ ਚੀਤ ਸੋ ਡੋਰੀ ਰਾਖੀਅਲੇ।
ਜਿਹੜੇ ਬੱਚੇ ਨੇ ਪਤੰਗ ਚੜਾਇਆ
ਹਾਂਜੀ
ਉੱਤੇ ਆਕਾਸ਼ ਜਦ ਪਤੰਗ ਉੱਤੇ ਜਾ ਕੇ ਟਿਕ ਗਿਆ,
ਹਾਂਜੀ
ਟਿਕਿਆ ਤਾਂ ਨਹੀਂ, ਯਾਨੀ ਉੱਚਾ ਚੜ ਗਿਆ ਪੂਰਾ।
ਹਾਂਜੀ
ਉਹ ਆ ਨਾਲੇ ਜਿਹੜੇ ਮੁੰਡੇ ਖੜੇ ਨੇ ਆਲੇ ਦੁਆਲੇ ਪੰਜ ਆਪਣੇ ਦੋਸਤ,
ਹਾਂਜੀ।
ਉਹਨਾਂ ਨਾਲ ਗੱਲਬਾਤ ਵੀ ਕਰੀ ਜਾਂਦਾ, ਪਰ ਧਿਆਨ ਡੋਰੀ 'ਚ ਉਹਦਾ।
ਅੱਛਾ ਜੀ।
ਇਸ ਕਰਕੇ ਧਿਆਨ ਜਿਹੜਾ ਹੈ ਭਗਤੀ ਦਾ, ਮੂੰਹ ਨਾਲ ਗੱਲਬਾਤ ਕਰਨ ਦਾ ਕੋਈ ਮਤਲਬ ਨਹੀਂ, ਧਿਆਨ ਅੰਦਰ ਹੁੰਦਾ।
ਹੂੰ ਹੂੰ
ਕਹਿਣ ਦਾ ਮਤਲਬ ਇਹ ਹੈ,
ਠੀਕ ਹੈ ਜੀ।
ਹਾਂ, ਧਿਆਨ ਦਾ ਧਿਆਨ ਦਾ ਮਤਲਬ ਮੂੰਹ ਨਾਲ ਨਹੀਂ ਹੈ।
ਠੀਕ ਹੈ ਜੀ।
ਬਾਹਰ ਜੇ ਬਾਹਰ ਗੱਲਬਾਤ ਚੱਲਦੀ ਵੀ ਹੈ, ਧਿਆਨ ਅੰਦਰ ਜੁੜਿਆ ਰਹਿ ਸਕਦਾ, ਜਿਵੇਂ ਡੋਰੀ ਵਾਲੇ ਦਾ ਰਹਿੰਦਾ, ਇਹ ਪ੍ਰਮਾਣ ਹੈ।
ਹੂੰ ਠੀਕ ਹੈ। ਅੱਛਾ ਜੀ।
ਹਾਂ, ਉਹਦਾ ਧਿਆਨ ਡੋਰੀ 'ਚ ਹੈ, ਬਾਤ ਕਰਦੇ ਦਾ ਧਿਆਨ ਡੋਰੀ 'ਚ ਹੈ, ਧਿਆਨ ਰਹਿ ਸਕਦਾ।
ਪੰਜ ਜਨ ਕੌਣ ਹੈ ਜੀ? ਠੀਕ ਹੈ ਜੀ। ਪੰਜ ਜਨਾਂ ਦੀ ਕਿਉਂ ਗੱਲ ਹੋਈ ਹੈ ਇੱਥੇ? ਪੰਜ ਜਨਾਂ, ਪੰਜ ਜਿਹੜੇ ਪ੍ਰਮੁੱਖ ਬੰਦੇ ਉਹਨਾਂ ਦੀ ਗੱਲ ਹੋ ਰਹੀ ਹੈ, ਗੁਰਮੁਖ।
ਨਹੀਂ, ਜੇ ਜੇ ਬਾਹਰ ਆਦਮੀ ਕੋਈ ਭਗਤ ਸੰਤ ਜਨਾਂ ਨਾਲ ਗੱਲਬਾਤ ਵੀ ਕਰਦਾ ਹੈ, ਇਹਦਾ ਮਤਲਬ ਇਹ ਨਹੀਂ ਵੀ ਵੀ ਧਿਆਨ ਹੋ ਗਿਆ ਉਹਦਾ।
ਹੂੰ ਠੀਕ ਹੈ ਜੀ। ਅੱਛਾ ਜੀ।
ਧਿਆਨ ਉਹਦਾ ਆਪਣੀ ਜਗ੍ਹਾ, ਗੱਲਬਾਤ ਆਪਣੀ ਜਗ੍ਹਾ।
ਠੀਕ ਹੈ ਜੀ।
ਹਾਂ,
ਮਨ ਰਾਮ ਨਾਮਾ ਬੇਦੀਅਲੇ ਜੈਸੇ ਕਨਕ ਕਲਾ ਚਿਤ ਮਾਂਡੀਅਲੇ ਰਹਾਉ।
ਮਨ ਜਿਹੜਾ ਰਾਮ ਨਾਮ ਦੇ ਨਾਲ ਇਸ ਤਰੀਕੇ ਨਾਲ ਜੁੜ ਜਾਂਦਾ ਹੈ, ਬੇਧਿਆ ਜਾਂਦਾ ਹੈ, ਜਿਵੇਂ ਕਣਕ ਹੁੰਦਾ ਨਾ ਸੋਨਾ ਘੜਨ ਵਾਲਾ
ਹਾਂਜੀ।
ਸੁਨਾਰ, ਉਹ ਜਦ ਸੋਨਾ ਘੜਦਾ ਨਾ, ਬਿਲਕੁਲ ਉਹਦਾ ਮਨ ਵਿੰਨਿਆ ਹੁੰਦਾ ਉੱਥੇ, ਧਿਆਨ ਧਿਆਨ ਉਹਦਾ ਉੱਥੇ ਗੜਿਆ ਹੋਇਆ ਹੁੰਦਾ।
ਹੂੰ ਹੂੰ ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਐ ਰਾਮ ਨਾਮ ਨਾਲ ਚਿੱਤ ਬੇਦੀਆ ਹੋਣਾ ਚਾਹੀਦਾ।
ਹਾਂ ਹਾਂ
ਉਹ ਸੋਨਾ ਵੀ ਕਰ ਰਿਹਾ, ਉਹਦਾ ਹੱਥ ਵੀ ਚੱਲ ਰਿਹਾ,
ਠੀਕ ਹੈ, ਗੱਲਾਂ ਵੀ ਕਰ ਰਹੀ ਹੈ
ਗੱਲ ਵੀ ਕਰ ਰਿਹਾ ਤੇ ਉਹ ਵੀ ਕਰ ਰਿਹਾ, ਸਾਰੇ ਕੰਮ ਕਰ ਰਿਹਾ।
ਧਿਆਨ ਸੇ। ਠੀਕ ਹੈ ਜੀ।
ਠੀਕ ਹੈ। ਬੇਦੀਏ ਦਾ ਮਤਲਬ ਹੁੰਦਾ ਹੈ ਵੀ ਜੁੜਿਆ ਹੋਵੇ।
ਧਰਮ ਦਾ ਜਿਹੜਾ ਧਿਆਨ ਹੈ
ਹੂੰ ਹੂੰ।
ਉਹ ਇਕੱਲੇ ਬੈਠਣ ਦਾ ਜਾਂ ਉਹ ਜਿਹੜਾ ਲੋਕਾਂ ਨੇ ਬਣਾ ਲਿਆ ਗੱਦੀ ਵਾਲਾ, ਉਹਨੂੰ ਕੰਡੈਮ ਕਰ ਰਿਹਾ ਅਸਲ ਦੇ ਵਿੱਚ।
ਅੱਛਾ ਜੀ।
ਕੋਈ ਮਾਲਾ ਫੜ ਕੇ ਬਹਿ ਗਿਆ, ਕੋਈ ਕਿਵੇਂ ਬਹਿ ਗਿਆ, ਕੋਈ ਕਿਉਂ। ਕਹਿੰਦਾ ਵਿਹਲਾ ਬੈਠਣ ਦੀ ਲੋੜ ਨਹੀਂ, ਸੁਨਿਆਰ ਕੰਮ ਕਰਦਾ, ਰੋਜੀ ਰੋਟੀ ਕਮਾਉਂਦਾ, ਧਿਆਨ ਉਹਦਾ ਉੱਥੇ ਹੈ। ਧਿਆਨ ਤੁਹਾਡਾ ਕਿਉਂ ਨਹੀਂ ਰਹਿ ਸਕਦਾ? ਕੰਮ ਕਾਹਦੇ ਛੱਡਿਆ ਤੁਸੀਂ?
ਹਾਂਜੀ। ਹਾਂ ਹਾਂ ਹਾਂ।
ਕੰਮ ਕਿਉਂ ਛੱਡਿਆ?
ਠੀਕ ਹੈ ਜੀ।
ਇਹ ਛੀਪਾ ਆਪ ਛਾਪਦਾ, ਕੱਪੜੇ ਸਿਉਂਦਾ, ਧਿਆਨ ਫੇਰ ਵੀ ਇਹਦਾ ਹੈਗਾ ਹੈ। ਇਹ ਕਰ ਸਕਦਾ ਹੈ।
ਹੂੰ ਹੂੰ।
ਕਬੀਰ ਖੱਡੀ ਖੱਡੀ ਬਣਾਉਂਦਾ ਬਣਾਉਂਦਾ ਧਿਆਨ ਰੱਖ ਸਕਦਾ ਹੈ, ਰਵਿਦਾਸ ਜੁੱਤੀ ਬਣਾਉਂਦਾ ਬਣਾਉਂਦਾ ਧਿਆਨ ਰੱਖ ਸਕਦਾ ਹੈ, ਤੁਸੀਂ ਕਿਉਂ ਨਹੀਂ ਰੱਖ ਸਕਦੇ?
ਹੂੰ। ਠੀਕ ਹੈ ਜੀ।
ਇਹ ਸੰਨੀ ਉੱਪਰ ਫੜੇ ਨੇ ਚੋਰ,
ਅੱਛਾ ਜੀ।
ਇਹ ਚੋਰ ਸੰਨੀ ਦੇ ਉੱਪਰੇ ਫੜ ਲਏ। ਆਹ ਗੱਲ ਹੈ ਵਿੱਚੋਂ ਜਿਹੜੇ ਬੈਠੇ ਤੇ ਨਾ ਬੈਠੇ ਤੇ ਚੌਕੜੇ ਮਾਰੀ
ਅੱਛਾ ਜੀ। ਹੂੰ ਹੂੰ।
ਪੂਜਾ ਕਰਾ ਰਹੇ, ਉਹ ਫੜੇ ਨੇ ਅਸਲ।
ਅੱਛਾ ਜੀ। ਬੇਦ ਬੇਦੀਏ ਲਈ ਕੀ ਹੁੰਦਾ ਜੀ?
ਹਾਂ,
ਬੇਦੇ ਬੇਦੀਏ ਦਾ ਕੀ ਭਾਵ ਹੁੰਦਾ?
ਵਿੰਨਿਆ ਹੋਇਆ,
ਅੱਛਾ, ਬੰਨਿਆ ਹੋਇਆ।
ਵਿੰਨਿਆ ਹੋਇਆ ਉੱਥੇ
ਠੀਕ ਹੈ ਜੀ।
ਜਿਵੇਂ ਮਣਕਾ ਪਰੋਇਆ ਹੁੰਦਾ।
ਠੀਕ ਹੈ, ਬੰਨਿਆ ਹੁੰਦਾ ਜੀ। ਆਨੀ ਲੈ ਕੁੰਭ ਭਰਾਈ ਲੈ ਊਦਕ ਰਾਜ ਕੁਆਰ ਪੁਰੰਦਰੀਏ ਹਸਤ ਬਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀਲੇ।
ਕਹਿੰਦੇ ਜਿਵੇਂ ਇੱਕ ਘੜਾ ਲੈ ਕੇ ਰਾਜਕੁਮਾਰੀ ਲੜਕੀਆਂ ਦੇ ਨਾਲ ਚਲੀ ਗਈ ਨਦੀ ਤੋਂ ਪਹਿਲਾਂ ਨੇੜੇ ਜਿੱਥੇ ਚਸ਼ਮੇ ਚੁਸ਼ਮੇ ਨਦੀਆਂ ਹੁੰਦੀਆਂ, ਉਹ ਜਲ ਲੈ ਕੇ ਆਉਂਦੀਆਂ ਸੀ ਲੜਕੀਆਂ ਜਾ ਕੇ।
ਅੱਛਾ ਜੀ। ਠੀਕ ਹੈ ਜੀ।
ਉਸ ਪੁਰ ਦੀ ਪੁਰੰਦਰੀ ਹੈ, ਉਸ ਪੁਰ ਦੀ, ਉਸ ਪਿੰਡ ਦੀ ਰਾਜਕੁਮਾਰੀ ਲੜਕੀ ਲੜਕੀਆਂ ਲੈ ਕੇ ਆਉਂਦੀਆਂ ਨੇ ਨਾ ਪਾਣੀ,
ਹੂੰ ਹੂੰ। ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਸਿਰ ਤੇ ਘੜਾ ਗਾਗਰ ਸਿਰ ਤੇ ਟਿਕਾ ਲੈਂਦੀਆਂ ਨੇ।
ਹੂੰ ਹੂੰ।
ਆਪਸ ਵਿੱਚ ਹੀ ਗੱਲਾਂ ਵੀ ਕਰੀ ਜਾਂਦੀਆਂ, ਪਰ ਧਿਆਨ ਗਾਗਰ ਚ ਹੁੰਦਾ, ਉਹਨਾਂ ਨੂੰ ਵੀ ਦੇਖਣਾ ਪਵੇ।
ਠੀਕ ਹੈ ਜੀ।
ਤੁਰਨਾ ਧਿਆਨ ਨਾਲ ਹੈ, ਜੇ ਕਿਤੇ ਪੈਰ ਅੜਕ ਗਿਆ ਗਾਗਰ ਗਿਰ ਜਾਣੀ।
ਹੂੰ ਹੂੰ।
ਉਹਨਾਂ ਦੀ ਵੀ ਦੇਤਾ ਵੀ ਤੁਹਾਡੇ ਨੂੰ ਤਾਂ ਉਹ ਚੰਗੀਆਂ ਨੇ ਲੜਕੀਆਂ, ਦੋ ਕੰਮ ਕਰੀ ਜਾਂਦੀਆਂ, ਤੁਸੀਂ ਤਾਂ ਇੱਕ ਵੀ ਨਹੀਂ ਕਰ ਰਹੇ।
ਹੂੰ
ਵਿਹਲੇ ਬੈਠੇ ਹੋ, ਧਿਆਨ ਫਿਰ ਵੀ ਤੁਹਾਡਾ ਜੁੜਿਆ ਹੋਇਆ। ਜੇ ਧਿਆਨ ਜੁੜ ਜਾਂਦਾ ਫਿਰ ਤੁਸੀਂ ਕੰਮ ਨਹੀਂ ਸੀ ਛੱਡਦੇ।
ਹੂੰ ਹੂੰ।
ਜਿਨ੍ਹਾਂ ਦਾ ਧਿਆਨ ਜੁੜ ਗਿਆ ਉਹਨਾਂ ਨੇ ਕੰਮ ਨਹੀਂ ਛੱਡਿਆ,
ਹੂੰ ਹੂੰ।
ਜਿਨ੍ਹਾਂ ਨੇ ਕੰਮ ਛੱਡਿਆ ਉਹਨਾਂ ਦਾ ਧਿਆਨ ਜੁੜਿਆ ਹੀ ਨਹੀਂ ਅਜੇ।
ਠੀਕ ਹੈ ਜੀ।
ਤਾਂ ਉਹਨਾਂ ਨੇ ਜੋੜਨਾ ਜਾਂ ਉਹਨਾਂ ਨੂੰ ਵਿਧੀ ਦਾ ਇਹ ਧਿਆਨ ਜੋੜਨ ਦੀ ਵਿਧੀ ਦਾ ਹੀ ਹੈ ਜੋ ਪਤਾ ਨਹੀਂ।
ਹੂੰ ਹੂੰ। ਠੀਕ ਹੈ ਜੀ।
ਹਾਂਜੀ। ਮੰਦਰ ਏਕ ਦੁਆਰ ਦਸ ਜਾ ਕੈ ਗਊ ਚਰਾਵਨ ਛਾੜੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛੜਾ ਰਾਖੀਅਲੇ।
ਹੁਣ ਇਹ ਗੱਲ ਸਿਰਫ ਸਰੀਰ ਦੀ ਹੋਈ ਹੈ।
ਹੂੰ
ਉੱਧਰ ਇੱਕ ਹੈ ਸਰੀਰ, ਆਹ ਸਰੀਰ ਦਸ ਦਵਾਰ ਨੇ ਇਹਦੇ,
ਹੂੰ
ਸੁਰਤ ਚਲੀ ਗਈ ਪੰਜ ਗੋਹ ਤੇ ਚੱਲ ਤੇ ਕੰਮ ਕਰਨ।
ਹੂੰ
ਜੇ ਗਊ ਨੂੰ ਛੱਡ ਦਈਏ ਬਾਹਰ ਪੰਜ ਗੋਹ ਤੇ ਵੀ
ਹੂੰ
ਬੱਚਾ ਘਰ ਹੋਵੇ,
ਹੂੰ
ਚਾਹੇ ਪੰਜ ਕੋਹ ਤੇ ਚੱਲਦੀ ਹੈ ਤੇ ਧਿਆਨ ਉਹਦਾ ਅੰਦਰ ਜੁੜੀ ਬੱਚੇ ਨਾਲ। ਕੀ ਤੁਸੀਂ ਬਛੜਾ ਰਾਖੀ ਲੈ, ਜਦੋਂ ਗਊ ਨੂੰ ਬਛੜਾ ਨਹੀਂ ਭੁੱਲਦਾ, ਐ ਨਹੀਂ ਆਪਣਾ ਮੂਲ ਭੁੱਲਣਾ ਚਾਹੀਦਾ, ਚਾਹੇ ਜਿੱਥੇ ਮਰਜ਼ੀ ਸੁਰਤ ਚਲੀ ਜਾਵੇ।
ਹੂੰ ਹੂੰ
ਕਹਿਣ ਦਾ ਮਤਲਬ ਇਹ ਹੈ
ਅੱਛਾ ਜੀ। ਜਿਹੜਾ ਇਹ ਮਤਲਬ ਜਿਹੜਾ ਕਹਿੰਦੇ ਆ।
ਪੰਜ ਕੋਹ ਤੇ ਜਾ ਇਹਦੇ ਵਿੱਚ ਦਰਖਤ ਹੀ ਹੈ ਜਾਨਵਰ, ਤੁਸੀਂ ਧਿਆਨ ਆਪਣੇ ਮੂਲ ਨਾਲ ਜੁੜੇ ਕਿਉਂ ਨਹੀਂ ਰਹਿ ਸਕਦੇ ਬਈ?
ਹੂੰ ਠੀਕ ਹੈ। ਤੇ ਮੰਦਰ ਏਕ ਦੁਆਰ ਦਸ ਜਾਂ ਕੇ ਇਹ ਸਰੀਰ ਵਾਸਤੇ ਕਿਹਾ ਹੈ ਜੀ।
ਸਰੀਰ ਵਾਸਤੇ ਇਸ਼ਾਰਾ ਸੁਰਤ ਨੂੰ ਕਿਹਾ ਨਾ ਫਿਰ ਗਊ
ਠੀਕ ਹੈ ਜੀ।
ਉਹ ਇਹ ਸੁਰਤ ਨੂੰ ਕਹਿਤਾ ਵੀ ਕੋਈ ਬਾਹਰ ਕੰਮ ਹੈ, ਬਾਹਰ ਆਪਾਂ ਧਿਆਨ ਮਾਰ ਲੈਂਦੇ ਹਾਂ, ਬਾਹਰ ਚਲੇ ਜਾਂਦੇ ਹਾਂ, ਕੋਈ ਸੋਚਣ ਲੱਗ ਜਾਂਦੇ ਵੀ ਉਹਦਾ ਕਿਵੇਂ ਬਣੂ, ਉਹ ਕਿਵੇਂ ਬਣੂ ਕੰਮ।
ਹੂੰ ਹੂੰ ਠੀਕ ਹੈ ਜੀ।
ਪਰ ਕਹਿੰਦੇ ਧਿਆਨ ਤੇਰੇ ਹੁੰਦਾ ਆਪਣੇ ਮੂਲ ਨਾਲ ਹੁੰਦਾ। ਚੀਤ ਸੋ ਬਛੜਾ ਰਾਖੀ ਲੈ।
ਰਾਖੀ ਲਈ।
ਹਾਂਜੀ, ਇਹ ਵੀ ਹੋ ਸਕਦਾ, ਇਹ ਧਿਆਨ ਵੀ ਪੋਸੀਬਲ ਹੈ।
ਠੀਕ ਹੈ ਜੀ। ਹੂੰ ਹੂੰ
ਜਿਵੇਂ ਗਾਇਆਂ ਤਾਜੇ ਪਹਿਲਾਂ ਜਾਂਦੀ ਹੈ ਚੁਗਣ, ਜੇ ਭੇਜ ਵੀ ਦਈਏ, ਜ਼ਬਰਦਸਤੀ ਲੈ ਜਾਈਏ, ਫੇਰ ਵੀ ਥੋੜਾ ਥੋੜਾ ਚਿਰ ਬਾਅਦ ਚੁਗਦੀਆਂ ਚੁਗਦੀਆਂ ਚੁਗਣਾ ਛੱਡ ਕੇ ਰੱਬਦੀਆਂ ਨੇ, ਉਹ
ਅੱਛਾ ਜੀ।
ਬਛੜੇ ਨੂੰ ਯਾਦ ਕਰਦੀਆਂ ਨੇ, ਭੱਜਣ ਨੂੰ ਚਾਹੁੰਦੀਆਂ ਜੀਏ, ਪਰ ਉਹ ਰਖਵਾਲਾ ਭੱਜਣ ਨਹੀਂ ਦਿੰਦਾ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਕਹਿਤ ਨਾ।
ਇਹ ਜਾਨਵਰ ਇਹ ਕੰਮ ਕਰ ਸਕਦਾ ਹੈ, ਤੁਸੀਂ ਕਿਉਂ ਨਹੀਂ ਕਰ ਸਕਦੇ?
ਠੀਕ ਹੈ ਜੀ। ਕਹਿਤ ਨਾਮਦੇਉ ਸੁਨਤ ਤ੍ਰਿਲੋਚਨ ਸੁਨੋ ਤ੍ਰਿਲੋਚਨ, ਬਾਲਕ ਪਾਲਨ ਪੌਡੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਕ ਰਾਖੀਅਲੇ।
ਨਾਮਦੇਵ ਕਹਿੰਦਾ ਤਰਲੋਚਨ ਨੂੰ, ਤਰਲੋਚਨ ਨੂੰ ਕਹਿੰਦਾ, ਤਰਲੋਚਨ ਨੂੰ ਕੀ ਕਹਿੰਦਾ? ਕਿਸੇ ਗਿਆਨਵਾਨ ਨਾਲ ਗੱਲ ਕਰਦਾ ਜਿਹਦੇ ਤੀਸਰੀ ਅੱਖ ਖੁੱਲੀ ਹੈ, ਜਿਹਦੀ
ਅੱਛਾ ਜੀ।
ਵਿਵੇਕ ਬੁੱਧੀ ਵਾਲੇ ਨਾਲ ਗੱਲ ਕਰਦਾ ਉਹ,
ਹੂੰ ਹੂੰ
ਆਪਣੇ ਵਰਗੇ ਨਾਲ ਕਿਸੇ ਨਾਲ,
ਅੱਛਾ ਜੀ।
ਕਿਸੇ ਗੁਰਮੁਖ ਨਾਲ ਗੱਲ ਕਰਦਾ।
ਹੂੰ ਹੂੰ
ਭਈ ਆ ਇੱਕ ਮਾਂ ਹੁੰਦੀ ਹੈ, ਉਹ ਆਪਣੇ ਕੰਮ ਕਰਦੀ ਹੈ, ਉਹ ਜਿਹੜਾ ਹੁੰਦਾ ਹੈ ਝੂਲੇ ਦੇ ਵਿੱਚ ਬੱਚਾ ਪਾ ਦਿੰਦੀ ਹੈ,
ਅੱਛਾ ਜੀ।
ਝੂਲੇ 'ਚ ਬੱਚਾ ਪਾ ਕੇ ਉਹਨੂੰ ਝੂਲੇ ਨੂੰ ਹਿਲਾ ਦਿੰਦੀ ਹੈ,
ਠੀਕ ਹੈ ਜੀ।
ਝੂਲਾ ਹਿੱਲੀ ਜਾਂਦਾ, ਬੱਚਾ ਸੁੱਤਾ ਪਿਆ।
ਠੀਕ ਹੈ ਜੀ।
ਪਰ ਅੰਦਰ ਬਾਹਰ ਕੰਮ ਦੇ ਵਿੱਚ ਕੰਮ ਚਾਹੇ ਅੰਦਰ ਬਾਹਰ ਕਰਦੀ ਰੁੱਧੀ ਹੋਈ ਹੈ ਕੰਮ ਦੇ ਵਿੱਚ,
ਹੂੰ ਹੂੰ।
ਪਰ ਧਿਆਨ ਬੱਚੇ ਚ ਜਦ ਬੋਲੂ ਉੱਠੂਗਾ ਨਾ ਜਰਾ ਵੀ
ਹੂੰ ਹੂੰ।
ਰੋਊਗਾ ਜਦੇ ਉਹਨੇ ਚੱਕ ਲੈਣਾ, ਨਹੀਂ ਤਾਂ ਉਹਨੇ ਝੂਲੇ ਥੱਲੇ ਗਿਰਦੀ
ਠੀਕ ਹੈ ਜੀ।
ਕਿੱਤੇ ਝੂਲੇ ਜੋ ਥੱਲੇ ਨਾ ਗਿਰ ਜਾਵੇ ਬੱਚਾ, ਜੇ ਉਹਨੇ ਧਿਆਨ ਨਾ ਕੀਤਾ ਤੇ ਉਹਨੇ ਇੱਕ ਪਾਸੇ ਨੂੰ ਹੋ ਜਾਣਾ, ਇੱਕ ਪਾਸੇ ਝੂਲੇ ਨੂੰ ਹੋ ਜਾਣਾ, ਚੱਲ ਜਾਣਾ।
ਹੂੰ ਹੂੰ। ਠੀਕ ਹੈ ਜੀ।
ਇਸ ਕਰਕੇ ਅੰਦਰ ਬਾਹਰ ਕਾਜ ਦੇ ਵਿੱਚ ਵਿਰੁੱਧੀ ਹੋਈ ਵੀ, ਕੰਮ ਚ ਰੁੱਝੀ ਹੋਈ ਵੀ, ਧਿਆਨ ਬੱਚੇ ਰੱਖਦੀ ਹੈ ਉਹ ਆਪਣੇ ਚ।
ਹੂੰ ਹੂੰ। ਹੂੰ ਹੂੰ।
ਕਿਉਂ ਧਿਆਨ ਰੱਖਣਾ ਕਿ ਚਾਰ ਪ੍ਰਕਾਰ ਦੇ ਮਿਸਾਲਾਂ ਦੇ ਕੇ ਉਹਨੇ ਮੌਲਾ ਵਾਲੇ ਅਸਮਾਨੀ ਵਾਲੇ ਬਿਲਕੁਲ ਸਾਫ਼ ਹੈ ਕਰਤੇ।
ਠੀਕ। ਅੱਛਾ ਜੀ।
ਤੇ ਆ ਜਿਹੜੇ ਹੋਰ ਸੀ ਸਾਰੀਆਂ ਮੱਤਾਂ
ਹੂੰ ਹੂੰ।
ਮਤ ਮਤਾਂਤਰਾਂ ਦਾ ਖੰਡਨ ਧਿਆਨ ਦੇ ਸਿਰ ਤੇ ਕੀਤਾ।
ਕਰਤਾ, ਹਾਂਜੀ।
ਹਾਂ
ਠੀਕ ਹੈ ਜੀ, ਇੱਥੇ ਸਮਾਪਤੀ ਹੈ ਜੀ ਇਸ ਸ਼ਬਦ ਦੀ।
ਹਾਂਜੀ ਹਾਂ।